ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਜੋਗੇ ਵਾਲੇ ਤੋਂ ਤਕਰੀਬਨ 5 ਕਿਲੋਮੀਟਰ ਦੀ ਦੂਰੀ ਆ, ਮਖੂ ਸ਼ਹਿਰ ਤੋਂ ਤਕਰੀਬਨ ਕੋਈ 15 ਕੁ ਕਿਲੋਮੀਟਰ ਦੀ ਦੂਰੀ ਪਿੰਡ ਚੋਟੀਆਂ ਦੀ। ਫਤਿਹਗੜ੍ਹ ਪੰਜਤੂਰ ਬਿਲਕੁਲ ਨਾਲ ਲੱਗਦਾ ਇੱਕ ਕਸਬਾ, ਇੱਕ ਛੋਟਾ ਸ਼ਹਿਰ ਵੀ ਆ।
ਜੱਤਾ ਵਾ ਜਿਵੇਂ ਪ੍ਰਸ਼ਾਦ ਉਡੀਕਣ।
ਤੇ ਧਰਮਕੋਟ ਕੋਟ ਈਸੇ ਖਾਂ ਜੀਰੇ ਤੋਂ ਕੋਈ 18 18 17 17 ਕਿਲੋਮੀਟਰ ਦੀ ਦੂਰੀ ਆ ਤੇ ਕੋਈ 28 27 ਕਿਲੋਮੀਟਰ ਦੀ ਦੂਰੀ ਮੋਗੇ ਸ਼ਹਿਰ ਤੋਂ ਪਿੰਡ ਚੋਟੀਆਂ।
ਆਹ ਇੱਕ 67 ਚ ਤੇ ਇੱਕ 65 ਦੀ, ਇੱਕ 67 ਦੀ, ਇੱਕ 65 ਦੀ, 65 ਦੀ।
ਅੱਜ ਇਸ ਵੀਡੀਓ ਦੇ ਵਿੱਚ ਟੋਟਲ 10 ਐਨੀਮਲ ਤੁਹਾਨੂੰ ਦਿਖਾਉਣੇ ਆ, 10 ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਮੱਝਾਂ ਜਿਹੜੀਆਂ ਗੱਭਣ ਆ, ਬਾਕੀ ਪਸ਼ੂ ਸਾਰੇ ਸੂਏ ਸੁਬਾਏ ਆ।
ਕਿਰਾਏ ਪਾ ਗਿਆ 70 72 72 ਹਜ਼ਾਰ ਦੀਆਂ ਸੌਖੀਆਂ ਨੇ।
ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਦੋਸਤੋ ਇਸ ਕਿੱਲੇ ਦੇ ਉੱਪਰ ਇਸ ਫਾਰਮ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ।
ਡੰਗਰ ਦੀ ਮੈਂ ਚੰਗੀ, ਦੁੱਧ 10 ਕਿਲੋ ਦੇ ਦੇਗੀ।
ਤੇ ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਮਿਲ ਜੂਗੀ, ਰੇਟ ਭਾਅ ਪੜਤਾ, ਕਿੰਨਾ ਦੁੱਧ ਇਹਨਾਂ ਪਸ਼ੂਆਂ ਦੇ ਥੱਲੇ ਹਾਜ਼ਰ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਸੋਨੂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਨਹੀਂ 80 ਥੋੜਾ ਹੋ ਜਾਣਾ, ਵੇਚਣੀਆਂ ਨਹੀਂ।
ਬਾਕੀ ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਸੋਨੂ ਦੇ ਕੋਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਤੇ ਕੋਈ ਵੀ ਵੀਰ ਖਰੀਦਦਾਰ ਆ ਰਿਹਾ, ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੈ। ਗੱਭਣ ਪਸ਼ੂ ਲੈ ਜਾਂਦੇ ਹੋ, ਚੌਂ ਥਾਨਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਯਕੀਨੀ ਬਣਾ ਲਿਓ। ਠੀਕ ਹੈ ਜੀ, ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਆਪਦੇ ਸੁਣਾਓ।
ਹਾਂ ਵਧੀਆ, ਕਿਰਪਾ ਮਹਾਰਾਜ ਜੀ। ਆਪਣੇ ਸੰਧੂ ਸਾਹਿਬ 10 ਨੇ ਅੱਜ।
ਅੱਛਾ ਜੀ,
ਹਾਂਜੀ, 8 ਸੂਈਆਂ ਤੇ 2 ਗੱਭਣਾਂ ਜੀ।
ਠੀਕ ਹੈ ਜੀ।
ਹਾਂਜੀ
8 ਪਸ਼ੂ ਬਿਲਕੁਲ ਐ ਤਾਜ਼ੇ, ਹਫਤੇ ਦੇ ਵਿੱਚ ਵਿੱਚ ਹੀ ਲੱਗਦੇ ਫਿਰ ਸੂਆ ਵੀ ਸਾਰਾ।
ਹਾਂ ਤਾਜੇ, ਹਾਂ ਤਾਜੇ ਤਾਜੇ ਬਿਲਕੁਲ।
ਠੀਕ ਹੈ ਜੀ, ਠੀਕ ਹੈ। ਤੇ ਦੋ ਗੱਭਣ ਆ ਗਈਆਂ ਵੀਰ, 8 ਸੂਈਆਂ।
ਹਾਂਜੀ, 2 ਗੱਭਣਾਂ। ਹਾਂਜੀ
ਲੈ ਵੀ ਸੋਨੂ ਵੀਰ, ਪੜਤਾ ਪੁੜਤਾ ਵੀ ਕਿੱਦਾਂ ਫਿਰ ਇਸ ਵਾਰ?
ਬਈ ਪੜਤਾ ਤਾਂ ਜਾਣਗੇ ਉੱਡਦੀਆਂ ਜੀ, ਛਾਲਾਂ ਮਾਰਦੀਆਂ ਜਾਣਗੀਆਂ।
ਅੱਛਾ ਜੀ, ਲਓ ਜੀ। ਸੋ ਦੋਸਤੋ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਰਹਿਣ ਵਾਲਾ ਹੈ। ਠੀਕ ਹੈ ਜੀ, ਇੱਕੇ ਘਰ ਦੇ ਵਿੱਚ ਮਾਲ ਆਪਾਂ ਤੁਹਾਨੂੰ ਅੱਜ 10 ਪਸ਼ੂ ਦਿਖਾ ਦੇਣੇ ਆ। ਬਾਕੀ ਜਿਹੜਾ ਵੀ ਪਸੰਦ ਆਊਗਾ ਉਹਦਾ ਵੇਰਵਾ ਪਾ ਕੇ ਤੁਸੀਂ ਗੱਲਬਾਤ ਕਰ ਲਿਓ। ਠੀਕ ਆ, ਆਜੋ ਵੀਰ ਸੋਨੂ, ਪਹਿਲੇ ਨੰਬਰ ਤੇ ਝੋਟੀ ਖੜੀ ਵੀਰ, ਆਪਾਂ ਇੱਥੋਂ ਕਰਦੇ ਹਾਂ ਸ਼ੁਰੂ।
ਸੰਧੂ ਸਾਹਿਬ ਦੂਜਾ ਸੂਆ, ਪੰਜਾਂ ਦਿਨਾਂ ਦੀ ਝੋਟੀ ਸੂਈ, 10 ਕਿਲੋ ਬੋਲਾ ਆਪਾਂ 9 ਨਾਲ ਭੇਜਾਂਗੇ।
ਅੱਛਾ ਜੀ,
ਆ ਬੱਚੇ ਨਾਲ ਨਾਲ ਵਿਖਾਈ ਆਇਆ ਜੀ।
ਠੀਕ ਹੈ ਜੀ। 5 ਦਿਨਾਂ ਦੀ ਸੂਈ ਆ, 9 ਕਿਲੋ ਦੁੱਧ, 10 ਕਿਲੋ ਬੌਲਾ ਦੋਸਤੋ, 9 ਕਿਲੋ ਦੀ ਵੀਰਾਂ ਦਾ ਵੀ ਆਪਾਂ ਤਸੱਲੀ ਤੇ ਭੇਜ ਦਾਂਗੇ।
ਹਾਂਜੀ ਆਪ
ਕੋਈ ਜਾਂ ਚੋਕੇ ਵੇਖਣਾ ਚਾਹੁੰਦਾ ਉਹ ਤੁਸੀਂ 9 ਕਿਲੋ ਚੋ ਲਿਓ।
ਚਵਾਈ 1 ਨੰਬਰ ਹੋਊਗੀ ਜੀ।
ਠੀਕ ਹੈ ਜੀ। ਝੋਟੀ ਹੈ ਪਹਿਲਾਂ ਨੇ ਆਪ, ਦੂਜਾ ਸੂਆ।
ਦੂਜਾ ਸੂਆ ਜੀ।
ਠੀਕ ਹੈ ਜੀ। ਚੋਣ ਚਾਣ ਦੀ ਚੰਗੀ ਸੋਨੂੰ।
ਮੈਂ ਸੰਧੂ ਸਾਹਿਬ 1 ਨੰਬਰ ਚਵਾਈ ਦੀ।
ਠੀਕ ਹੈ ਜੀ।
ਇੱਕ ਮਾੜਾ ਪੱਖਾ ਪਰਾ ਕਰੀ, ਪੱਖਾ ਅੱਗੋਂ ਪੱਖਾ।
ਸੋ ਚੋਣ ਦੀ ਜਿਹੜੀ ਦੋਸਤੋ ਚੰਗੀ ਆ। ਠੀਕ ਹੈ ਜੀ। ਮਗਰ ਇਹਦੇ ਮੇਲ ਕਾਫ ਆ। ਠੀਕ ਹੈ ਜੀ। ਤੇ ਜੈਡ ਬਲੈਕ ਆ, ਬਿਲਕੁਲ ਇੱਕ ਰੰਗ ਕਾਲੀ ਆ। ਤੁਹਾਨੂੰ ਮਗਰ ਕੱਟਾ ਹੀ ਨਾ ਤੇ ਕੱਟਾ ਹੀ ਆ ਮਗਰ।
ਸੰਧੂ ਸਾਹਿਬ ਕੱਟਾ ਜੀ, ਬਾਹਲੀ ਚੋਣ ਚੰਗੀ ਹੈ ਜੀ, ਪਿਓਰ, ਇੱਕ ਵਾਲ ਵੀ ਨਹੀਂ ਚਿੱਟਾ ਹੈਗਾ ਜੀ, ਵੇਖੋ।
ਠੀਕ ਹੈ ਜੀ। ਲਓ ਵੀ ਪੂਛ ਵੀ ਵੇਖੋ ਬਿਲਕੁਲ ਜਿਹੜੀ ਦੋਸਤੋ ਇੱਕ ਆਪਾਂ ਕਹਿ ਲਈਏ ਵੀ ਮੋਟੀ ਬੇਲ ਵਰਗੀ ਆ, ਰੱਸੇ ਵਰਗੀ ਆ, ਤੇ ਬਿਲਕੁਲ ਗਰੋਥ ਗਰਾਥ ਬਹੁਤ ਪੂਛ ਉੱਪਰ ਵਾਲਾਂ ਦੀ।
ਹਾਂ
ਠੀਕ ਆ। ਤੇ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ।
ਤੇ 9 ਕਿਲੋ ਮੇਰਾ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਆਹ ਮਗਰ ਬੱਚਾ ਜੇ।
ਸੰਧੂ ਸਾਹਿਬ ਹੈਗਾ 10, ਆਪਾਂ 9 ਦੇਣਾ ਚਵਾ ਕੇ, ਠੀਕ ਹੈ ਜੀ, ਦੋ ਟਾਈਮਾਂ ਦਾ।
ਠੀਕ ਹੈ ਜੀ। ਤੇ ਸੋਨੂੰ ਵੀਰੇ ਦੇਵਾਂਗੇ ਆਪਾਂ ਕਿੰਨੇ ਕੁ ਦੀ?
ਸੰਧੂ ਮੈਂ ਤਾਂ ਇੱਕ 10 15 ਮੰਗ ਲਈਏ।
ਇੱਕ 10 15 ਮੰਗ ਲਓ, ਬਾਕੀ ਆਪਾਂ ਮਾਲ ਬਿਲਕੁਲ ਜਾਇਜ਼ ਦੇਣਾ ਵੀ ਕੋਈ ਵੀਰੇ ਕੋਈ 2-400 ਰੁਪਈਆ ਜਿਹੜੀ ਗੁੰਜਾਇਸ਼ ਛੋਟ ਛੱਪੇ ਦੀ ਰਹਿ ਜੇ।
ਇਹ ਯੈਸ you ਨੋ 95,000 ਦੀ ਦੇਣੀ।
95 ਦੀ।
ਹਾਂਜੀ, ਛੋਟ ਕਰ ਦਿਆਂਗੇ।
ਠੀਕ ਹੈ ਜੀ। ਲਓ ਜੀ, ਹਾਂ ਨਾ ਜਿਹੜੀ ਦੋਸਤੋ 95,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ।
ਹਾਂਜੀ, ਮਾੜੇ ਵਿਖਾਓ, ਨੇੜੇ ਹੋ ਕੇ ਥਣ ਤੁਹਾਨੂੰ ਵਿਖਾਓ।
ਬਾਕੀ ਝੋਟੀ ਦੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਮੱਥਾ ਬਲੈਕ, ਜੈਡ ਬਲੈਕ ਆ, ਠੀਕ ਆ ਜੀ। ਸਿੰਗ ਛੋਟਾ, ਪੂਛ ਦੇ ਉੱਪਰ ਵੀ ਇੱਕ ਵੀ ਵਾਲ ਵਾਈਟ ਨਹੀਂਗਾ, ਠੀਕ ਆ। ਸੋ ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ। ਆਹ ਜਿਹੜਾ ਤੁਸੀਂ ਵੇਖੋ ਲੇਵਾ, ਠੀਕ ਆ ਜੀ, ਮੁੱਠੀ ਥਣ ਤੇ ਚੰਗੀ ਕੁਆਲਿਟੀ ਦੇ ਵਿੱਚ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਸੋਨੂੰ ਵੀਰ ਆਪਣੇ ਕੋਲ ਜਿਹੜੀ ਆ ਗਈ ਦੂਜਾ ਸੂਆ।
ਦੂਜਾ ਸੂਆ ਸੰਧੂ ਸਾਹਿਬ ਜੀ, 10 ਕਿਲੋ ਬੋਲਾ ਨੈਟ ਮਿਣ ਕੇ ਦੇਣਾ, ਕਹਿਣ ਵਾਲਾ ਨੀਗਾ ਜੀ।
ਅੱਛਾ ਜੀ, ਅੱਛਾ ਜੀ,
ਹਾਂ, 10 ਕਿਲੋ ਮਿਣ ਕੇ ਦੇਣਾ ਜੀ। ਇੱਕ ਜਿਹੜਾ ਵੀਰ ਘਰੇ ਆਊਗਾ ਦੁੱਧ ਮਿਣ ਕੇ ਦੇਣਾ ਜੀ, ਭਾਵੇਂ ਦੋ ਟਾਈਮ ਲਵੇ ਤੇ ਭਾਵੇਂ ਤਿੰਨ ਟਾਈਮ ਚੋ ਕੇ ਲਵੇ, ਖੁੱਲੀ ਛੁੱਟੀ ਜੀ ਉਹਨੂੰ, ਠੀਕ ਹੈ ਜੀ।
ਠੀਕ ਆ ਜੀ। ਅੱਛਾ, ਇਹ ਬੌਲੇ ਤੇ ਹੀ ਹੁਣ ਅੱਜ ਕਿੰਨੇ ਦਿਨਾਂ ਦੀ ਸੂਈ ਥੱਲੇ?
ਹਾਂਜੀ, ਬੋਲਾ 10 ਕਿਲੋ ਨੈਟ ਤਿਆਰ। ਅੱਜ ਸੱਤਵਾਂ ਜਾਂ ਛੇਵਾਂ ਦਿਨ ਹੋ ਗਿਆ, ਬੋਲਾ ਲਾ ਲਓ, ਦੁੱਧ ਲਾ ਲਓ, ਛੇਵਾਂ ਦਿਨ ਹੋ ਗਿਆ ਜੀ।
ਦੁੱਧ ਹੀ ਮੰਨ ਲੈ ਕੋਈ।
ਹਾਂ, ਦੁੱਧ ਹੀ ਮੰਨ ਲਈ।
ਬੱਚਾ ਮਗਰ ਤੇ ਕੀ ਆ?
ਮਗਰ ਕੱਟਾ ਜੀ।
ਮਗਰ ਕੱਟਾ।
ਹਾਂ, 10 ਕਿਲੋ ਨੈਟ ਤਿਆਰ ਹੈ ਜੀ।
ਲਓ ਵੀ ਮਗਰ ਕੱਟਾ ਦੋਸਤੋ, ਕੋਈ 6-7 ਦਿਨਾਂ ਦੀ ਸੂਈ ਆ, ਦੂਜਾ ਸੂਆ ਤੇ 10 ਕਿਲੋ ਸੋਨੂੰ ਵੀਰਾਂ ਦਾ ਵੀ ਮਿਣ ਕੇ ਆਪਾਂ ਦਵਾਂਗੇ ਜਿਹੜਾ ਦੁੱਧ ਆ, ਠੀਕ ਆ ਜੀ। ਬੌਲੇ ਤੋਂ ਬਾਹਰ ਹੀ ਆ ਗਈ ਆ, ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਿਓ। ਕੁੰਡੀ ਕੰਡੀ ਪੂਰੀ ਆ, ਠੀਕ ਆ ਜੀ। ਪੂਰੇ ਗੋਲ ਸਿੰਗ ਤੇ ਕੱਦ ਵੱਡਾ, ਠੀਕ ਆ ਜੀ। ਕੱਦ ਤੁਸੀਂ ਝੋਟੀ ਦਾ ਚੈੱਕ ਕਰੋ, ਕੱਦ ਸੋਹਣਾ। ਥੱਲੇ ਲੇਵੇ ਦੀ ਵੈਸੇ ਪੂਰੀ ਸਾਫ ਸੁਥਰੀ ਆ, ਪੱਧਰ ਬਖਾਲਾ, ਠੀਕ ਹੈ ਜੀ। ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਮਾਲ ਜਿਹੜਾ ਦੋਸਤੋ ਵੈਸੇ ਅੱਜ ਪਹਿਲਾਂ ਦੂਜੇ ਸੂਬੇ ਜ਼ਿਆਦੀਆਂ ਝੋਟੀਆਂ ਜਿਹੜੀਆਂ ਤੁਹਾਨੂੰ ਆਪਾਂ ਦਿਖਾ ਦਿੰਦੇ ਹੁੰਦੇ ਆ ਇਸ ਫਾਰਮ ਤੇ, ਠੀਕ ਹੈ ਜੀ। ਪਹਿਲੇ ਦੂਜੇ ਸੂਬੇ ਪਸ਼ੂ ਜ਼ਿਆਦਾ ਆਉਂਦਾ, ਠੀਕ ਆ। ਅੱਛਾ ਵੀਰ ਸੋਨੂੰ, ਬਾਕੀ ਤੁਸੀਂ ਚਵਾਈ ਕੀਤੀ ਆ, ਚੋਣ ਜਾਣ ਮੈਨੂੰ ਲੱਗਦਾ ਸਾਰੀਆਂ ਬਿਲਕੁਲ ਇੱਕੋ ਜਿਹੀਆਂ ਨੇ।
ਮੈਂ ਸੰਧੂ ਸਾਹਿਬ ਚੋਣ ਆਪਾਂ ਇੰਨੀਆਂ 10 12 ਬੱਧੀ ਬੈਠੇ, ਚੋਣ ਗਲਤ ਥੋੜਾ ਲਈਆਂ ਹੁੰਦੀਆਂ ਜੀ।
ਹਾਂ, ਅੱਛਾ, ਤੇ ਇਹ ਸੋਨੂੰ ਵੀਰ ਆਪਾਂ ਦੇ ਦਾਂਗੇ ਕਿੰਨੇ ਦੀ ਝੋਟੀ? ਯੈਸ ਨੋ?
ਸੰਧੂ ਮੁੱਲ ਭਾਵੇਂ 1.15 ਕਰ ਲਈਏ, ਭਾਵੇਂ ਕਰ ਲਈਏ 1.20, 1.5 ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ, 1.5।
ਹਾਂ, ਚੋਣ ਬੜੀ ਚੰਗੀ, 10 ਕਿਲੋ ਤੋਲ ਕੇ ਦੇਣਾ ਜੀ, ਠੀਕ ਹੈ ਜੀ।
ਲਓ ਜੀ, ਲਓ ਵੀ 1.5 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਤੇ ਮਗਰ ਇਹਦੇ ਵੀ ਕੱਟਾ ਹੀ ਨਾ, ਬੱਚਾ ਦਿਖਾਈ।
ਮਗਰ ਕੱਟਾ ਜੀ। ਬਾਹਲੇ ਤਕਰੀਬਨ ਸੰਧੂ, ਹਾਂਜੀ, ਆਹ ਬੱਚਾ ਜੀ ਇਹਦਾ।
ਲਓ ਜੀ, ਬੱਚਾ ਦਿਖਾਈ ਜਾਂਦੇ ਦੋਸਤੋ ਨਾਲ ਦੀ ਨਾਲ ਹੀ।
ਬਾਹਲੇ ਤਕਰੀਬਨ ਕੱਟੇ ਹੀ ਹੈ ਜੀ, ਇੱਕ ਅੱਧਾ ਕੱਟੀ ਹੋਊਗੀ ਦੋ।
ਜਿਆਦੀਆਂ ਮਗਰ ਕੱਟੇ ਹੀ ਆ।
ਹਾਂ, ਜ਼ਿਆਦੀਆਂ ਵਾਰ ਕੱਟੇ ਹੀ ਹੈ ਜੀ।
ਲਓ ਜੀ, ਜਿਆਦੀਆਂ ਮਗਰ ਮੇਲ ਕਾਫੀ ਆ, ਠੀਕ ਆ ਜੀ। ਇੱਕ ਅੱਧੀ ਮੈਂ ਦੇ ਮਗਰ ਕੱਟੀ ਆ, ਉਹ ਤੁਹਾਨੂੰ ਨੋਟ ਕਰਾ ਦਾਂਗੇ। ਤੁਹਾਨੂੰ ਤੀਜੇ ਨੰਬਰ ਤੇ ਆਹ ਮੱਝ ਖੜੀ ਆ ਆਪਣੇ ਕੋਲ।
ਸੰਧੂ ਸਾਹਿਬ ਕੋਈ ਤੀਜਾ ਮੰਨ ਲੈ, ਚੌਥਾ ਮੰਨ ਲਈ, ਆਪਾਂ ਤੀਜਾ ਮੰਨ ਕੇ ਮੈਂ ਲਈ ਆ।
ਹਾਂਜੀ,
15 ਕਿਲੋ ਮੈਂ ਦੁੱਧ ਦਿੰਦੀ ਆ, 10 12 ਕਿਲੋ ਬੌਲਾ ਲਈ ਫਿਰਦੀ ਮੈਂ।
ਅੱਛਾ ਜੀ, ਬਲਕਿ 10,000 ਇਸ ਵਕਤ ਬੌਲਾ ਹੀ ਆ।
ਹਾਂ ਹਾਂ, ਹੈ ਇਸ ਟਾਈਮ ਬੌਲਾ ਹੀ ਆ, 10 ਹੀ ਮੰਨੇ ਤੂੰ ਠੰਡਾ ਅਗਲਾ।
ਕਿੰਨੇ ਦਿਨਾਂ ਚ ਆ ਗਈ ਇਹ ਵੀ?
ਇਹਨੂੰ ਬਸ ਪੰਜਵਾਂ ਛੇਵਾਂ ਦੇਣੀ, ਤਾਜ਼ੀਆਂ ਹੀ ਇੱਧਰ ਦੀਆਂ ਸਾਰੀਆਂ।
ਸੂਆ ਤੀਜਾ।
ਹਾਂ, ਸੁਬਾ ਕੁੱਤੇ ਆਪਾਂ ਤੀਜਾ ਮੰਨ ਕੇ ਲਈ, ਕੋਈ ਅਗਲਾ ਵੀਰ ਆਪਦੀ ਸਮਝ ਲਾ ਲੇ, ਠੀਕ ਹੈ ਜੀ।
ਲਓ ਜੀ, ਸੂਆ ਦੋਸਤੋ ਕੋਈ ਤੀਜਾ ਮੰਨ ਲਏ, ਠੀਕ ਆ ਜੀ। ਬਾਕੀ ਅੱਗੇ ਭਰਾ ਕਿਸੇ ਦੀ ਸਮਝ ਆ, ਠੀਕ ਆ। ਤੇ 10 11 10 11 ਹੁਣ ਬੌਲੇ ਤੇ ਚੱਲ ਰਹੀ ਆ, ਠੀਕ ਆ ਜੀ। ਤੇ ਸੂਈ ਨੂੰ ਅੱਜ 5-6 ਦਿਨ, ਵੈਸੇ ਕੱਚਾ ਬੌਲਾ ਕੋਈ ਮੰਨ ਲਏ ਵੀਰ, 5-6 ਦਿਨਾਂ ਦਾ ਦੁੱਧ ਬਣਨ ਲੱਗ ਪੈਂਦਾ, ਪਰ ਕੱਚਾ ਬੌਲਾ ਮੰਨ ਲਏ, ਠੀਕ ਆ ਜੀ ਕੋਈ। ਆਹ ਜਿਹੜਾ ਥਣ ਲੇਵਾ, ਠੀਕ ਆ। ਤੇ ਚੋਣ ਚਾਣ ਚੰਗੇ ਆ ਪਸ਼ੂ, ਕੋਈ ਵੀ ਪਸ਼ੂ ਦੋਸਤੋ ਮਾੜਾ ਨਹੀਂ ਲਿਆ ਜਾਂਦਾ ਹੈਗਾ ਚੋਣ, ਬਾਕੀ ਆਪਦੀ ਤਸੱਲੀ ਤੁਸੀਂ ਵੀ ਕਰਕੇ ਲੈ ਕੇ ਜਾਇਓ, ਠੀਕ ਆ। ਤੇ ਮੱਝ ਚੰਗੀ ਆ ਵੈਸੇ, ਤੀਜਾ ਸੂਆ ਮੰਨ ਲਏ ਕੋਈ, ਅੱਗੇ ਆਪਦੀ ਸਮਝ ਆ, ਠੀਕ ਆ। ਮਗਰ ਇਹਦੇ ਕੱਟਾ ਮੇਲ ਕਾਫ ਆ।
ਆ ਬੈਠਾ ਨਾਲ ਦਾ ਸੰਧੂ ਸਾਹਿਬ ਬੱਚਾ ਜਿਹੜਾ।
ਲਓ ਜੀ, ਆਹ ਬੱਚਾ ਇਹਦਾ ਬੈਠਾ, ਚੌਥਾ ਨੰਬਰ, ਠੀਕ ਆ ਜੀ।
ਹਾਂਜੀ
ਤੀਜਾ ਨੰਬਰ ਜਿਹੜਾ ਵੇਰਵਾ ਨਾਲ ਦੀ ਨਾਲ ਹੀ ਪਾਈ ਜਾਂਦੇ ਆ, ਠੀਕ ਆ। ਬਾਕੀ ਕੱਦ ਕੁੱਦ ਵੀ ਚੰਗਾ ਵੀਰ ਸੋਨੂੰ ਹਨਾ, ਵੱਡੇ ਕੱਦ ਵਿੱਚ ਆ ਇਹ।
ਸੰਧੂ ਸਾਹਿਬ, ਕੱਦ ਵੀ ਚੰਗਾ, ਚਵਾਈ ਵੀ ਚੰਗੀ, ਮੈਂ ਵੀ ਦੁੱਧ ਵਾਲੀ ਖਰੀ ਹੈ, ਇਹ ਨਹੀਂ ਵੀ ਖੋਟੀ ਹੈ।
ਹਾਂ,
ਮੈਂ ਕੋਈ ਵੀ ਨਹੀਂ ਸੰਧੂ ਸਾਹਿਬ ਮਾੜੀ ਦੁੱਧ ਤੋਂ, ਚੰਗੇ ਇਲਾਕੇ ਦੀਆਂ ਸਾਰੀਆਂ ਮੈਂ ਜੀ।
ਚਵਾ ਦੂਗੀ 12 ਲੀਟਰ ਤੋਂ ਬਾਹਰ।
ਮੈਂ ਕਿਹਾ 14 ਚ ਆਊਗੀ ਜੀ, 10 ਕਿਲੋ ਹੋਣੇ ਤੋਲ ਕੇ ਦੇਣਾ ਆਪਾਂ, ਠੀਕ ਹੈ ਜੀ।
ਠੀਕ ਆ,
ਜਿੰਨਾ ਤੋਲ ਕੇ ਕਿਹਾ ਤੋਲ ਕੇ ਦਿਆਂਗੇ, ਠੀਕ ਹੈ ਜੀ।
ਠੀਕ ਆ ਜੀ।
ਇਹ ਨਹੀਂ ਵੀ ਆਪਾਂ ਵੀਡੀਓ 'ਚ ਕਹੇ ਤਾਂ ਮੁੜ ਕੇ ਅਗਲਾ ਆਖੇ ਮੈਂ ਤੋਲਣਾ ਜਾਂ ਮਿੰਨਾ, ਉਹ ਗੱਲੋਂ ਭੱਜਾਂਗੇ, ਠੀਕ ਹੈ ਜੀ।
ਲਓ ਜੀ, ਤੇ ਦੁੱਧ ਦੋਸਤੋ ਵੀਰਾਂ ਦਾ ਵੀ 14-15 ਸਰੀ ਆ, 14-15 ਲੀਟਰ ਹੀ ਚਵਾ ਦੂਗੀ। ਅੱਜ ਹੀ ਤਕਰੀਬਨ ਕਰਮਾਂ ਵਾਲੀ 10 11 10 11 ਲਈ ਖੜੀ ਆ। ਤੇ ਮੱਝ ਚੰਗੀ ਆ, ਫਿੱਟ ਆ ਪੂਰੀ, ਮਗਰ ਕੱਟਾ ਮੇਲ ਕਾਫ ਆ। ਤੁਹਾਨੂੰ ਇਹ ਦੇਵਾਂਗੇ ਅੱਜ ਆਪਾਂ ਕਿੰਨੇ ਦੀ ਦੇ ਦੇਣੀ ਹੈ?
ਸੰਧੂ ਸਾਹਿਬ ਜੇ ਤੇ 14 15 ਕਰਦੀ ਫਿਰ ਤਾਂ ਆਪਾਂ ਇੱਕ 20 ਦੀ ਦੇਣੀ ਹੈ, ਇੱਕ 10 ਦੀ ਦੇ ਦਈਏ, 10 ਦੀ, ਇੱਕ 5 ਦੀ ਦੇਣੀ ਹੈ,
ਹਾਂਜੀ, 1.10 ਦੀ। ਤੇ ਗੱਲ ਇਹ ਆਇਆ ਆ ਵੀ ਵਿੱਚ ਕੱਲੀ ਬਸ 2-400 ਰੁਪਏ ਛੋਟ ਹੀ ਰਹਿ ਜੇ, ਪਹਿਲਾਂ ਹੀ ਆਪਾਂ ਮੁੱਲ ਉਹਨਾਂ ਕੁ ਕਰੀਏ।
ਇੱਕ 5 ਦੀ ਛੋਟ ਦੇਣੀ ਹੈ।
1.5 ਦੀ।
ਹਾਂ, ਉਹ ਮਾਣ ਤਾਨ 500 ਹਜ਼ਾਰ ਛੱਡ ਦਿਆਂਗੇ, ਜ਼ਿਆਦਾ ਫਰਕ ਨਹੀਂ ਫਿਰ ਨਿਕਲਣਾ, ਠੀਕ ਹੈ।
ਲਓ ਜੀ, 1.5 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਹਾਂ ਨਾ ਮਿਲੂਗੀ, ਵਿੱਚੋਂ ਬਸ ਕੋਈ 2-400 ਰੁਪਏ ਇੱਧਰ ਉੱਧਰ ਕੋਈ ਰੱਸਾ ਛੜਾਈ ਆ ਮਾਨ ਤਾਣ।
ਕਿਉਂਕਿ ਆਪਾਂ ਸੰਧੂ ਸਾਹਿਬ ਮੁੱਲ ਉਹ ਪਾਉਣੇ ਹੁੰਦੇ ਮੈਂ ਤੇ, ਕਿਉਂਕਿ ਮਾਲ ਆਪਾਂ ਆਈ ਵੀਡੀਓ ਵੇਚਦੇ ਆ ਹਰ ਵਾਰੀ, ਆਪਾਂ ਕਿਹੜਾ ਮਾਲ ਵੀ ਕਿਹੜਾ ਦੁਬਾਰਾ ਕਦੀ ਵੀਡੀਓ 'ਚ ਪਾਇਆ ਹੀ ਨਹੀਂਗਾ, ਠੀਕ ਹੈ ਜੀ।
ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ।
ਚਲੋ ਇੱਕ ਅੱਧੀ ਸੰਧੂ ਸਾਹਿਬ ਰਹਿ ਵੀ ਸਕਦੀ ਹੈ ਇੱਕ ਵੱਡੀ, ਆਪਾਂ ਇਹ ਨਹੀਂ ਆਂਦੇ ਵੀ ਆਪਣੀਆਂ ਸਾਰੀਆਂ ਵਿਕ ਜਾਣੀਆਂ, ਇੱਕ ਅੱਧੀ ਰਹਿ ਵੀ ਜਾਂਦੀ, ਉਹ ਅਗਲੀ ਵਾਰ ਵਿਕ ਜਾਂਦੀ ਜਾਂ ਦੂਜੇ ਦਿਨ ਵਿਕ ਗਈ।
ਹਾਂ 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 ਬਿਲਕੁਲ ਜੀ। ਮਾਲ ਇਸੇ ਤਰ੍ਹਾਂ ਹੀ ਆਉਂਦੇ ਰਹਿੰਦੇ, ਗਾਹਕ ਆਉਂਦੇ ਰਹਿੰਦੇ, ਵਿਕਦਾ ਰਹਿੰਦਾ।
ਹਾਂਜੀ ਹਾਂ।
ਅੱਛਾ ਸੋਨੂੰ ਵੀ ਅੱਗੇ ਜਿਹੜੀ ਆਪਣੇ ਕੋਲ ਚੌਥੇ ਨੰਬਰ ਤੇ ਤੀਜਾ ਸੂਆ।
ਸੰਧੂ ਸਾਹਿਬ ਤੀਜਾ ਸੂਆ ਜੀ, 15 ਦਿਨਾਂ ਦੀ ਸੂਈ ਮੈਂ,
ਲਓ ਜੀ, 15 ਦਿਨਾਂ ਦੀ ਸੂਈ ਆ।
ਦੁੱਧ 11 ਕਿਲੋ ਪਰ 10 ਕਿਲੋ ਤੋਲ ਕੇ ਦੇਣਾ ਜੀ।
ਅੱਛਾ ਜੀ, ਅੱਛਾ ਜੀ,
ਹਾਂ, ਦੁੱਧ 11 ਕਿਲੋ, ਇਹ ਮੁਕਤਸਰ ਏਰੀਏ ਦੀ, ਬੜੇ ਚੰਗੇ ਏਰੀਏ ਦੀ ਮੈਂ ਜੀ।
ਅੱਛਾ ਮੁਕਤਸਰ ਦੀ ਆ ਗਈ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੁਕਤਸਰ ਏਰੀਏ ਦੀ ਹੈ। ਦੁੱਧ 11 12 ਕਿਲੋ ਮੈਂ ਥੱਲੇ, ਪਰ ਆਪਾਂ ਤੁਹਾਨੂੰ 10 ਕਿਲੋ ਤੋਲ ਕੇ ਦੇਣਾ ਮੈਂ ਥੱਲੇ।
ਲਓ ਦੋਸਤੋ,
15 16 ਦਿਨ ਹੋ ਗਏ ਸੂਈ ਨੂੰ, ਕੱਟੀ ਮਗਰ ਜੀ।
ਵੈਸੇ ਦੱਸੋ ਬਾਹਰ ਹੀ ਦੁੱਧ ਦੱਸ ਰਿਹਾ ਵੀਰ ਸੋਨੂੰ, ਤੇ ਬਾਕੀ 10 ਕਿਲੋ ਪੂਰਾ ਗਰੰਟਡ ਜਿਹੜਾ 10 ਕਿਲੋ ਕੋਈ ਆਂਦਾ ਮਿਣਤੀ ਕਰਾ ਕੇ ਆਪਾਂ ਦਵਾਂਗੇ।
ਹਾਂ,
15 ਦਿਨਾਂ ਦਾ ਸੂਆ, ਤੀਜਾ ਸੂਆ, ਸਿੰਗ ਉੱਚਾ ਖੁੱਲਾ, ਠੀਕ ਆ ਜੀ। ਬਾਟੀ ਬੂਟੀ ਬਣਤਰ ਦੀ ਪੂਰੀ ਨਿੱਗਰ ਆ, ਲੰਬਾਈ ਲੰਬੂਈ ਪੂਰੀ ਆ, ਠੀਕ ਆ।
ਚੋਣ ਸੰਧੂ ਸਾਹਿਬ ਭਾਵੇਂ ਜਵਾਕ ਚੋਲ ਜੀ,
ਸੋ ਲੰਬੀ ਲੰਬੀ ਵੀ ਪੂਰੀ ਆ, ਮਗਰ ਇਹਦੇ ਵੀ ਕੱਟਾ ਹੀ ਆ, ਇਹਦੇ ਮਗਰ ਕੱਟੀ ਆ, ਠੀਕ ਆ ਜੀ।
ਕੱਟੀ ਜੀ ਇਹਦੇ ਮਗਰ ਆਹ ਕੱਟੀ ਸੰਧੂ ਸਾਹਿਬ ਜੀ।
ਸੋ ਨੰਬਰ ਚੌਥਾ ਦੋਸਤੋ, ਇਹਦਾ ਮਗਰ ਕੱਟੀ ਆ ਜਿਹੜੀ ਵੇਰਵਾ ਪਾ ਦਿੰਦੇ ਆ। ਚੌਥੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ, ਇਹਦੇ ਮਗਰ ਕੱਟੀ ਆ, ਠੀਕ ਆ ਜੀ। ਕੱਟੀ ਵੀ ਸੋਨੂੰ ਨਾਲ ਹੀ ਖੁੱਲ ਗਈ ਵੀਰੇ।
ਕੋਈ ਗੱਲ ਨਹੀਂ, ਆਉਂਦੇ
ਹਾਂ, ਨਾਲ ਹੀ ਆਉਂਦੀ, ਮੈਂ ਵੀ ਫੋਟੋ ਖਿਚਾਉਣੀ ਆ ਇਹਨਾਂ ਦੀ।
ਆਉਂਦੇ ਦੀ ਫੋਟੋ ਖਿੱਚ ਲੈਂਦੇ, ਕੋਈ ਗੱਲ ਨਹੀਂ।
ਲਓ ਵੀ ਆਹ ਕੱਟੀ ਆ ਮਗਰ, ਠੀਕ ਆ ਜੀ। ਇਹ ਬੱਚਾ 15 ਕੁ ਦਿਨਾਂ ਦਾ ਸੂਆ ਆਈਡੀਆ ਕੋਈ ਮੰਨ ਲੇ ਵੀਰ। ਬਾਕੀ ਵੇਲ ਵੂਲ ਦੀ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ ਮੈਂ, ਠੀਕ ਆ ਜੀ। ਹਾਈਟ ਮੀਡੀਅਮ ਅੰਗ ਅੱਗੇ ਕੋਈ ਵੀਰ ਸੌਦਾ ਕਰ ਲੇ। ਇਸ ਵਕਤ 10 ਕਿਲੋ ਜਿਹੜਾ ਦੋਸਤੋ ਨੈਟ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇੱਥੇ ਆਣ ਕੇ। ਲਓ ਜੀ,
ਵੇਖਿਆ ਜੀ
ਠੀਕ ਹੈ ਜੀ।
ਸੰਧੂ ਸਾਹਿਬ, ਮੁੱਲ 80 85 ਜੋ ਮਰਜੀ, 2 ਘੱਟ 80 ਦੀ ਮੈਂ ਦੇਣੀ ਹੈ ਜੀ।
ਆਹ 2 ਘੱਟ 80 ਦੀ 78 ਦੀ।
ਹਾਂ ਹਾਂਜੀ, 78,000 ਦੀ।
ਲਓ ਜੀ, 2 ਘੱਟ 80 ਦੀ ਦੋਸਤੋ 78,000 ਦੀ ਇਹ ਮੱਝ ਤੁਹਾਨੂੰ ਮਿਲ ਜੂਗੀ। ਮਗਰ ਇਹਦੇ ਕੱਟੀ ਆ। ਸੋ 10 ਕਿਲੋ ਬਿਲਕੁਲ ਪੱਕਾ ਦੁੱਧ, 15 ਦਿਨਾਂ ਦਾ ਸੂਆ। ਤੇ ਬਾਕੀ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ। ਆਹ ਤੁਸੀਂ ਥਣ ਇੱਕ ਵਾਰੀ ਦੇਖ ਲਓ, ਠੀਕ ਆ ਜੀ। ਲੰਬੇ ਥਣ, ਸਪੇਸ ਤਕਰੀਬਨ ਕੋਈ 2-2 3-3 ਇੰਚ ਤੇ ਥਣ ਲੱਗਾ, ਠੀਕ ਆ ਜੀ, ਚਾਰੇ ਥਣਾਂ ਦੀ। ਆਹ ਵੇਖੋ ਵਿਰਲਾ, ਠੀਕ ਆ ਜੀ। ਅੱਗੇ ਤੁਹਾਨੂੰ ਵੀਰੇ ਨੈਕਸਟ ਆਪਣੇ ਕੋਲ ਪੰਜਵੇਂ ਨੰਬਰ ਤੇ ਆ, ਠੀਕ ਆ ਜੀ।
ਝੋਟੀ ਹੈ ਸੰਧੂ ਸਾਹਿਬ, ਚੌਗੀ ਕਿ ਦੋ ਦੂਜੀ, ਦੋ ਨੰਬਰ ਚੌਗੀ ਨਾ ਦੋ ਸੌ ਦੂਜਾ,
ਪੰਜਵੇਂ ਨੰਬਰ ਤੇ ਆ ਦੋਸਤੋ ਝੋਟੀ ਆ। ਅੱਛਾ ਸੋਨੂੰ ਵੀਰੇ, ਝੋਟੀ ਦੂਜੇ ਕਿ ਪਹਿਲਣੀ ਆ?
ਇਹ ਦੂਜੇ ਸੂਏ ਸੰਧੂ ਸਾਹਿਬ ਜੀ, ਚੌਗੀ ਮੂੰਹ ਹੈ।
ਦੂਜੇ ਸੂਵੇ। ਅੱਛਾ,
ਦੁੱਧ 10 ਕਿਲੋ, ਪਰ ਆਪਾਂ 9 ਦੀ ਗਾਰੰਟੀ ਦਿਆਂਗੇ। ਚੋਣ ਹੋਊਗੀ ਇੱਕ ਨੰਬਰ, ਥਣ ਤੁਹਾਨੂੰ ਵਿਖਾਊ ਹੀ ਜਾਂਦਾ ਵੇਖ ਮਾੜਾ ਛਿਪਾ।
ਆਹ ਲਓ ਜੀ, ਲਓ ਜੀ, ਸਪੈਸ਼ਲ ਥਾਣਾ
ਚੌਗੀ ਆ ਮੂੰਹ ਜੀ, ਆਣ ਕੇ ਦੰਦ ਫੜ ਕੇ ਪੱਟ ਕੇ ਵੇਖੇ ਜੀ ਕੋਈ।
ਨਹੀਂ, ਪਿਓਰ ਚਾਰ ਦੰਦ।
ਪਿਓਰ ਜੀ ਪਿਓਰ, ਜੇ ਚਾਰ ਕਿਹਾ ਤੇ ਚਾਰ ਹੀ ਨਿਕਲੂਗੀ।
ਲਓ ਜੀ, ਲਓ ਜੀ, ਇਹ ਸੂਆ ਦੂਜਾ ਹੈ।
ਸੂਆ ਦੂਜਾ ਜੀ, ਮਗਰ ਕੱਟਾ ਸੰਧੂ ਸਾਹਿਬ ਇਹਦੇ।
ਪਹਿਲਾ ਸੂਆ ਫਿਰ ਮਤਲਬ ਖੀਰੀ ਦੋਂਦੀ ਸੂਪੀ ਖੀਰੀ।
ਹਾਂ, ਖੀਰੀ ਦੋਂਦੀ ਸੂਬੀ ਆ ਜੀ।
ਲਓ ਜੀ, ਦੂਜਾ ਸੂਆ ਦੋਸਤੋ, ਮੂੰਹ ਚਾਰ ਦੰਦ, ਪਿਓਰ ਚੌਕੀ ਝੋਟੀ ਆ। ਤੇ ਅੱਜ ਦਿਨ ਇਹਨੂੰ ਕਿੰਨੇ ਹੋ ਗਏ ਸੋਨੂੰ?
ਸਭ 10 ਦਿਨ ਹੀ ਹੋ ਗਏ ਇਹਨੂੰ ਵੀ।
10 ਕੁ ਦਿਨ ਹੀ ਹੋ ਗਏ ਆ।
ਹਾਂ ਬੋਏ ਵੇਖਾਓ ਮਾੜਾ ਰੰਗ ਰੁੰਗ ਸ਼ਾਹੀ ਸੂਈ ਵਿਖਾਓ ਜੀ।
ਬਾਕੀ ਸ਼ੌਕੀਨੀ ਵੇਖੋ ਦੋਸਤੋ, ਸਿੰਗੀ ਸੁੰਗੀ ਕਰੋ ਚੈੱਕ, ਸ਼ਾਹੀ ਤੁਸੀਂ ਚੈੱਕ ਕਰੋ ਤੇ ਆਹ ਕਰੋ ਚੈੱਕ ਜੀ, ਠੀਕ ਹੈ ਜੀ।
ਸਭ ਵੀਰ ਕਈ ਮੁੜ ਕੇ ਵੀਰਾਂ ਦੇ ਤੁਸੀਂ ਕਿਹੜਾ ਟੀਕਾ ਭਰਾਇਆ ਆਂਦਾ, ਮਾਲਕਾਂ ਦੇ ਕਹਿਣ ਤੇ ਆ ਮਿੰਨਤੀ ਦਾ ਬੱਚਾ ਮਗਰੇ ਜੀ।
ਇਹ ਮਨੱਤੀ ਦਾ ਮਗਰ ਕੱਟਾ ਹੀ ਆ।
ਹਾਂ ਹਾਂ, ਕੱਟਾ ਹੀ ਆ, ਪਰ ਕਈ ਵੀਰ ਮੁੜ ਕੇ ਯਾਰ ਤੁਸੀਂ ਕਿਹੜਾ ਉਸ ਵਪਾਰੀਆਂ ਟੀਕਾ ਭਰਾਇਆ, ਜੋ ਸਾਨੂੰ ਮਾਲਕ ਦੱਸਦੇ ਸੀ ਉਹ ਦੱਸਣਾ ਹੈ, ਠੀਕ।
ਅੱਛਾ ਸੋਨੂੰ, ਦਿਨ ਕਿੰਨੇ ਦੱਸਿਆ ਅੱਜ ਇਹਨੂੰ ਤੇ ਦੁੱਧ?
10 ਦਿਨ ਹੋ ਗਏ ਸੰਧੂ ਸਾਹਿਬ ਸੂਈ, ਦੁੱਧ ਇਸ ਟਾਈਮ ਹੈਗਾ 10, ਆਪਾਂ 9 ਦੱਸਣਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਤੋਂ ਦੋਸਤੋ, ਦੁੱਧ 9 ਕਿਲੋ ਆ, 10 ਦਿਨਾਂ ਦੀ ਸੂਈ ਆ ਝੋਟੀ, ਮੂੰਹੋਂ ਚਾਰ ਦੰਦ, ਦੂਜਾ ਸੂਆ ਤੇ ਸੋਹਣੇ ਕੱਦ ਵਜਨ ਦੇ ਵਿੱਚ ਆ, ਠੀਕ ਆ ਜੀ। ਬਿਲਕੁਲ ਵੇਖੋ ਤੁਸੀਂ, ਠੀਕ ਹੈ ਜੀ।
ਸੰਧੂ ਸਾਹਿਬ, ਚੋਣ ਬਾਹਲੀ ਚੰਗੀ ਆ ਜੀ।
ਸੋ ਨਵੀਂ ਨਕੋਰ। ਸੋ ਪਹਿਲਣ ਦੂਜਣ ਝੋਟੀਆਂ ਕਾਫੀ ਵੀਰ ਡਿਸਾਈਡ ਕਰਦੇ ਆ, ਫੈਸਲਾ ਕਰਦੇ ਵੀ ਖਰੀਦਣ ਦਾ। ਤੇ ਦੂਜਾ ਸੂਆ ਝੋਟੀ ਆ, ਬੱਚਾ ਮਗਰ ਦੇ ਕੱਟਾ, ਮੇਲ ਕਾਫ ਆ।
ਉਹ ਅਮਰੀਕੇ ਮੈਂ ਚਾਹ ਪੀਆ ਤੂੰ ਪੀਣੀ ਚੋਗੀਏ ਮੁੜ ਕੇ ਹੈ ਨਾ, ਉਹ ਰਾੜੀ ਪਾ ਦੇ। ਬਾਹਲੀ ਸੰਧੂ ਸਾਹਿਬ ਚੋਣ ਚੰਗੀ ਆ ਜੀ, ਜਿਹਨੇ ਨਹੀਂ ਕੀਤੀ ਚਾਹੀ ਉਹ ਵੀ ਚੋ ਸਕਦਾ ਇਹਨੂੰ।
ਠੀਕ ਆ।
ਹਾਂ।
ਲੈ ਸੋਨੂੰ, ਇਹ ਦੇ ਦਾਂਗੇ ਕਿੰਨੇ ਦੀ ਆਪਾਂ ਝੋਟੀ?
ਸੰਧੂ ਸਾਹਿਬ ਮੈਂ ਝੋਟੀ ਦੇ ਆਂਦੀ ਮੈਂ ਲੱਖ ਦੀ ਵੇਚਦੀ, 95 ਦੀ ਵੇਚਦੀ, 90 ਵੀ ਨਹੀਂ, ਹਾਂ ਜਾਂ ਨਾ 85,000 ਦੀ ਦੇਣੀ ਹੈ ਜੀ।
ਆ ਆ ਆ 85 ਦੀ।
ਹਾਂ ਜੀ।
ਠੀਕ ਹੈ ਜੀ।
ਠੀਕ ਹੈ ਜੀ, ਜਾਇਜ਼।
ਕਰ ਦਈਏ ਜਾਇਜ਼ ਆ ਜੇ ਨਜਾਇਜ਼ ਆ ਥੋੜਾ ਜਿਹਾ?
ਨਹੀਂ, ਥੋੜਾ ਮਾਨਤਾਨ ਕਰਦੇ ਆ, ਚੋਣ ਚਾਣ ਬੜੀ ਚੰਗੀ, 10-12 ਕਿਲੋ ਵਾਲੀ ਜੀ।
ਹਾਂ, ਚਲੋ ਵੇਖ ਲਿਆ ਜੀ।
ਹਾਂ, ਬਾਹਲੀ ਚੰਗੀ ਚੋਣ, ਚੋਣ ਤੋਂ ਨਹੀਂ ਛੱਡ ਕੇ ਜਾਂਦਾ ਸੰਧੂ ਸਾਹਿਬ।
ਤਾਂ ਦੋਸਤੋ ਚੋਣ ਚਾਣ ਚੰਗੀ ਆ, 85,000 ਦੇ ਵਿੱਚੋਂ ਮਾਨ ਤਾਨ ਖੁੱਲਾ ਹੋ ਜਾਊਗਾ, ਠੀਕ ਆ ਜੀ।
ਹਾਂ, ਕਰ ਦਾਂਗੇ ਮਾਨਤਾਨ ਨਾਲ।
ਕੋਈ ਭਰਾ ਸੌਦਾ ਕਰਨ ਦੇ ਮਸਲੇ ਵਾਸਤੇ ਆਵੇ, ਠੀਕ ਆ ਜੀ, ਤੇ 85 ਚ ਛੋਟ ਛਾਪਾ ਹੋ ਜਾਊਗਾ। ਦੂਜਾ ਸੂਆ ਝੋਟੀ ਆ, ਲਵੀ ਝੋਟੀ ਆ, ਠੀਕ ਆ ਜੀ, ਚਾਰ ਦੰਦ ਮੂੰਹੋਂ ਝੋਟੀ ਆ। ਤੇ ਕਈ ਝੋਟੀਆਂ ਦੋਸਤੋ ਪਹਿਲਾ ਸੂਆ ਨਹੀਂ ਸੁੰਦੀਆਂ ਗਈਆਂ, ਕਰਮ ਵਾਲੀ ਦੂਜਾ ਸੂਆ ਸੂਈ ਖੜੀ ਆ, ਠੀਕ ਆ। ਤੇ ਥਣ ਥੁਣ ਬਹੁਤ ਵਧੀਆ, ਲੰਬਾ ਥਣ।
ਸੰਧੂ ਸਾਹਿਬ ਚੰਗੇ ਏਰੀਏ ਦੀਆਂ ਸਾਰੀਆਂ ਜੀ।
ਹਾਂ, ਲੈ ਵੀ ਸੋਨੂੰ ਅੱਗੇ ਆਪਣੇ ਕੋਲ ਸੈਕੰਡ ਜਿਹੜੀ ਨੈਕਸਟ ਆ ਆਪਣੇ ਕੋਲ
ਤੀਜਾ ਸੂਆ ਸੰਧੂ ਸਾਹਿਬ 11 ਕਿਲੋ ਦੁੱਧ ਤੋਲ ਕੇ ਦੇਣਾ।
ਦੂਜਾ ਸੂਆ, ਤੀਜਾ, 11 ਕਿਲੋ ਦੁੱਧ ਆ।
ਤੀਜਾ ਜੀ। ਹਾਂ, ਜੇ ਤਾਂ 10 ਹੋਇਆ ਤਾਂ ਪੈਸੇ ਨਹੀਂ ਲੈਣੇ, ਜੇ 11 ਹੋਇਆ ਤਾਂ ਲੈਣੇ ਆ।
ਜੇ 10 ਕਿਲੋ ਹੋਇਆ ਤੇ ਲੈਣੇ ਕੁਛ ਨਹੀਂ ਆਪਾਂ।
ਪੈਸੇ ਨਹੀਂ ਲੈਣੇ, ਫ੍ਰੀ ਦੇ ਦੇਣੀ ਮੈਂ ਜੀ।
ਤੇ 11 ਕਿਲੋ ਦੁੱਧ ਹੈ, ਠੀਕ ਆ।
ਆਹ ਤਾਂ ਲੈਣੇ ਆ। ਹਾਂ, ਦੋੜੇ ਨੂੰ ਵੀ 8-10 ਹੀ ਹੋ ਗਏ ਜੀ, 2 ਦਿਨ ਵੱਧ ਹੀ ਦੱਸੋ ਤੁਸੀਂ।
ਦਿਨ ਕਿੰਨੇ ਹੋ ਗਏ ਅੱਜ ਇਹਨੂੰ?
ਮੁੜ ਕੇ ਕਈ ਵੀਰਾਂ ਨੇ ਯਾਰ ਤੁਸੀਂ ਘੱਟ ਵੱਧ ਦੱਸ ਦਿੰਦੇ ਜੀ, ਠੀਕ ਨਹੀਂ?
ਲਓ ਜੀ, ਮਗਰ ਇਹਦੇ ਵੀ ਕੱਟਾ ਹੀ ਆ ਗਿਆ।
ਮਗਰ ਕੱਟਾ ਹੀ ਹੈ, ਸਾਰੇ ਤਕਰੀਬਨ ਬਾਹਲੇ ਕੱਟਾ ਹੀ ਹੈ ਜੀ।
ਲਓ ਵੀ ਦੋਸਤੋ, ਵੱਡੀ ਆਪਸ਼ਨ ਆ ਵੀ ਜੇ 10 ਕਿਲੋ ਦੁੱਧ ਹੋਇਆ, ਤੂੰਬਾ ਬਾਹਰ ਹੁਣ ਆਇਆ ਸੀਗਾ, 10 ਕਿਲੋ ਦੁੱਧ ਹੋਇਆ ਤਾਂ ਮੱਝ ਫ੍ਰੀ ਦੇ ਦੇਣੀ ਹੈ।
ਹਾਂਜੀ, 11 ਕਿਲੋ ਦੁੱਧ ਆ ਮੈਂ ਕੋਲ ਚੋਣ ਵਾਲਾ, ਚੋਣ ਲੱਗਾ ਕਾਹਦੀਆਂ ਗੱਲਾਂ ਮੈਂ ਨਹੀਂ।
11 ਕਿਲੋ ਦੁੱਧ, ਠੀਕ ਆ ਜੀ। ਤੇ ਤੀਜਾ ਸੂਆ, ਤੀਸਰੇ ਸੂਏ ਸੂਈ ਆ, ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ। ਤੇ ਕੱਦ ਵਜਨ ਪੂਰਾ ਝੋਟੀ ਦਾ, ਚਾਹੇ ਮੱਝਾਂ ਦੇ ਵਿੱਚ ਆ ਗਈ ਆ, ਠੀਕ ਆ ਜੀ। ਤੀਜਾ ਸੂਆ ਜੇ ਆਪਾਂ ਕਿਹਾ ਤੇ ਕੱਦ ਵੱਡਾ, ਠੀਕ ਆ ਜੀ। ਰੰਗ ਵੈਸੇ ਕੋਈ ਬਲੈਕ ਹੀ ਸਮਝੇ ਬਿਲਕੁਲ, ਕੁਝ ਕੁ ਜਿਹੜੇ ਵਾਲ ਪੂਛ ਤੇ ਮਗਰ ਵਾਈਟ ਆ, ਬਾਕੀ ਸਾਰੀ ਹੈ ਬਲੈਕ ਹੀ ਓਵਰਆਲ, ਠੀਕ ਆ ਜੀ।
ਆਹ ਬੱਚਾ ਹੀ ਜਾਂਦਾ ਬੈਠਾ।
ਠੀਕ ਹੈ ਜੀ, ਦਿਖਾ ਦਿੰਦੇ ਵੀਰ। ਲਓ ਜੀ, ਆਹ ਮਗਰ ਕੱਟਾ, ਠੀਕ ਆ। ਵਰਲਾ ਬੁਰਲਾ ਚੰਗੀ ਆ, ਸਫਾਈ ਚੰਗੀ ਥੱਲੇ।
ਸੰਧੂ ਸਾਹਿਬ ਚਵਾਈ ਬੜੀ ਕਰਮ ਵਾਲੀ ਚਲੋ ਤੇ।
ਲਓ ਵੀ ਦੋਸਤੋ, 11 ਕਿਲੋ ਇੱਕ ਹੁੰਦਾ ਵੀ ਇਕੱਲਾ ਕਹਿ ਦੇਣਾ, ਉਹ ਗੱਲਬਾਤ ਨਹੀਂ ਗੀ, 11 ਕਿਲੋ ਚਵਾਉਣਾ ਹੈ ਵੀਰ ਸੋਨੂੰ ਦਾ, ਠੀਕ ਆ। ਤੇ ਬਾਕੀ ਪੂਰੀ ਡਿਟੇਲ ਪੂਰਾ ਵੇਰਵਾ ਤੁਹਾਨੂੰ ਦੇ ਹੀ ਦਿੱਤਾ। ਤੀਜਾ ਸੂਆ ਸੂਈ ਆ, 11 ਕਿਲੋ ਦੁੱਧ। ਤੇ ਇਹ ਸੋਨੂੰ ਦੇ ਦਾਂਗੇ ਕਿੰਨੇ ਦੀ ਆਪਾਂ ਵੀਰ?
ਸੰਧੂ ਸਾਹਿਬ ਮੁੱਲ ਭਾਵੇਂ 1.10 ਲੱਖ ਦੀ ਦੇ ਦਈਏ, 95,000 ਦੀ ਮੈਂ ਦੇ ਦਾਂਗਾ।
ਹਾਂਜੀ, ਲੱਖ ਦੀ ਦੇ ਦਿਓ। ਹਾਂ, 95 ਦੀ ਨਿਕਲ ਗਈ ਕਸਰ ਕੇ ਕੋਈ ਰਹਿ ਗਈ ਆ?
ਹਾਂਜੀ ਹਾਂ, 93,000 ਦੀ ਯੈਸ ਜੋ ਨੋ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ, 93,000 ਦੀ ਜਿਹੜੀ ਦੋਸਤੋ ਇਹ ਜੈਸ ਨੋ ਆ, ਠੀਕ ਹੈ। 11 ਕਿਲੋ ਦੁੱਧ, ਬਾਕੀ ਥਣਾ ਥੁਣਾ ਦਾ ਗੈਪ ਤੁਸੀਂ ਵੇਖੋ, ਠੀਕ ਹੈ ਜੀ। ਆ ਜਿਹੜੀ ਬਹਿਣੀ ਵਾਲੀ ਸਾਈਡ ਤੋਂ ਆ, ਇੱਕੋ ਜਿਹਾ ਥਣ ਆ, ਵਿਰਲਾਂ ਵਿੱਥਾਂ ਚੰਗੀਆਂ ਨੇ, ਠੀਕ ਹੈ ਜੀ। ਅੱਛਾ ਵੀਰ ਸੋਨੂੰ, ਅੱਗੇ ਆਪਣੇ ਕੋਲ ਇਹ ਆ ਗਈ 8ਵੇਂ ਨੰਬਰ ਤੇ।
ਹਾਂਜੀ, 8ਵੇਂ ਨੰਬਰ ਤੇ ਜੀ।
ਠੀਕ ਹੈ ਜੀ, ਠੀਕ ਹੈ, 7ਵੇਂ ਨੰਬਰ ਤੇ, 7ਵੇਂ ਨੰਬਰ ਤੇ ਆ।
ਸੱਤਵੇਂ ਤੇ ਆਈ, ਸੱਤਵੇਂ ਤੇ। ਹਾਂਜੀ ਸੰਧੂ ਸਾਹਿਬ, ਦੁੱਧ ਇੰਨਾ ਹੀ ਇਹਦੇ ਥੱਲੇ 11 ਕਿਲੋ ਜੀ।
ਤੇ ਇਹਦਾ 11 ਹੀ ਕਿਲੋ ਆ।
ਹਾਂ, ਦੁੱਧ 12 ਪਰ ਆਪਾਂ ਇਹਦਾ 11 ਚਵਾ ਕੇ ਦੇਣਾ।
ਤੇ ਦਿਨਾਂ ਦੀ?
ਦੇਣਾ ਜੀ ਇਹ 12-13 ਦਿਨਾਂ ਦੀ ਸੂਈ, ਕੱਟਾ ਮਗਰ ਹੈ ਜੀ ਇਹਦੇ।
12-13 ਦਿਨਾਂ ਦੀ ਆ ਤੇ 11 ਹੀ ਦੁੱਧ।
ਹਾਂਜੀ, ਕੱਟਾ। 11 ਕਿਲੋ ਤੋਲ ਕੇ ਦੇਣਾ ਜੀ।
ਲਓ ਜੀ, 11 ਕਿਲੋ ਦੁੱਧ ਆ ਦੋਸਤੋ, 12-13 ਦਿਨਾਂ ਦੀ ਸੂਈ ਆ, ਮਗਰ ਕੱਟਾ ਮੇਲ ਕਾਫ ਆ।
ਹਾਂ,
ਤੇ ਉਹ ਆਪਾਂ ਤੁਹਾਨੂੰ ਪਹਿਲਾਂ ਹੀ ਨੋਟ ਕਰਾਤਾ ਦੋਸਤੋ, ਅੱਜ ਜ਼ਿਆਦਾਤਰ ਕੋਈ ਵੀ ਮੱਝਾਂ ਖਰੀਦੋਗੇ, ਇੱਕ ਮੱਝ ਦੇ ਥੱਲੇ ਫੀਮੇਲ ਕਾਫ ਆ ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾਈ ਆ। ਬਾਕੀ ਪਸ਼ੂ ਜਿੰਨੇ ਵੀ ਆ ਸਾਰਿਆਂ ਮਗਰ ਮੇਲ ਕਾਫ ਹੀ ਆ। 11 ਕਿਲੋ ਦੁੱਧ ਹੈ। ਇਹ ਵੀ ਦੂਜਣ ਹੀ ਹੈ ਨਾ ਝੋਟੀ।
ਦੂਜਾ ਸੂਆ ਸੰਧੂ ਸਾਹਿਬ ਜੀ।
ਲਓ ਜੀ,
ਹਾਂ ਨਹੀਂ ਪਰੇ ਜਾ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਸਫਾਈਆਂ ਸਫੂਈਆਂ ਕਰਮਾਂ ਵਾਲੀਆਂ ਨੂੰ ਵੀ ਪੂਰੀਆਂ ਨੇ, ਠੀਕ ਆ ਜੀ। ਬਰੀਕੀ ਦੇ ਵਿੱਚ ਆ, ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ। ਤੇ 11 ਕਿਲੋ ਦੁੱਧ ਦੋਸਤੋ ਬਹੁਤ ਹੁੰਦਾ, ਠੀਕ ਆ ਜੀ। ਪਸ਼ੂ ਥੱਲੇ ਚੋਣਾ ਹੋਵੇ ਸਹੀ, 10 ਕਿਲੋ 11 ਕਿਲੋ ਦੁੱਧ ਬਹੁਤ ਜ਼ਿਆਦਾ। ਤੇ ਥਣ ਇੱਕੋ ਜਿਹਾ, ਇੱਕੋ ਜਿਹੀ ਵੰਡ ਵੇਥ ਤੇ ਥਣ ਲੱਗਾ। ਤੇ ਸੋਨੂੰ ਵੀਰੇ ਇਹਦੇ ਮਗਰ ਵੀ ਕੱਟਾ ਹੀ ਆ, ਤੇ ਮੁੱਲ ਇਹਦਾ ਕੀ ਰਹੂਗਾ?
ਕੱਟਾ ਹੀ ਸੰਧੂ ਸਾਹਿਬ ਜੀ। ਸੰਧੂ ਸਾਹਿਬ, ਮੁੱਲ ਭਾਵੇਂ 1 10 15 ਜਿੰਨਾ ਮਰਜੀ, 1 5 1 3 ਦੀ ਦੇਣੀ ਹੈ ਜੀ।
ਹਾਂ, 1 3 ਦੀ, ਠੀਕ ਹੈ।
3 ਦੀ। ਹਾਂਜੀ
ਲੈਸ ਲੂਸ ਕਰਕੇ ਸਾਰਾ ਕੁਝ ਹੈ।
ਯਾਰ, ਹੋਰ ਕਰ ਦਿਆਂਗੇ 1 2 ਦੀ।
1 2, ਠੀਕ ਹੈ,
ਹਾਂਜੀ, 11 ਕਿਲੋ ਦੁੱਧ ਮਿਣ ਕੇ ਤੋਲ ਕੇ ਜਿਵੇਂ ਕਿਸੇ ਦਾ ਮਨ ਖੜੇ ਹੋਣ ਲੈ ਜੀ।
ਠੀਕ ਹੈ
ਠੀਕ ਹੈ ਜੀ, ਭਾਵੇਂ 3 ਟਾਈਮ ਚੋਵੇ, ਭਾਵੇਂ 4 ਟਾਈਮ ਚੋਵੇ। ਠੀਕ ਹੈ ਜੀ।
ਜੀ। ਲਓ ਵੀ ਭਰਾਵੋ, 1,02,000 ਦੀ ਇਹ ਤੁਹਾਨੂੰ ਜਿਹੜੀ ਮਿਲ ਜੂਗੀ, ਠੀਕ ਆ। ਤੇ ਇਹ ਆ ਨਗ ਸੀ ਜਿਹੜੇ ਦੋਸਤੋ 7 ਆਪਾਂ ਤੁਹਾਨੂੰ ਇਧਰੋਂ ਦਿਖਾਏ ਆ।
ਹਾਂਜੀ, ਬੋਰੀ ਸੰਧੂ ਸਾਹਿਬ ਸੂਈ ਆ ਜੀ।
ਇਧਰੋਂ ਵੀਰ ਤੁਹਾਨੂੰ ਬੂਰੀ ਆ ਗਈ ਆ।
ਹਾਂ, ਚੌਥੇ ਕੁ ਦਿਨ ਦੀ ਸੂਈ ਆ ਜੀ।
ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਦੋਸਤੋ ਬੂਰੀ ਮੱਝ ਮਗਰ ਕੱਟੀ ਇਹਦੇ।
ਹਾਂ, ਨੀਲੀ ਰਾਵੀ ਦਾ ਪੱਖ ਮੰਨਦੀ ਆ ਜੀ। ਮਗਰ ਕੱਟੀ ਆ ਜੀ।
ਲਓ ਜੀ, ਮਗਰ ਕੱਟੀ ਆ, ਠੀਕ ਆ ਜੀ। ਬੂਰੀ ਮੱਝ ਆ, ਨੀਲੀ ਦੀ ਬੂਰੀ ਆ, ਠੀਕ ਆ ਜੀ। ਬੂਰੀ ਨੀਲੀ ਮੰਨ ਕੇ ਕੋਈ ਸੌਦਾ ਕਰ ਲੇ।
ਹਾਂਜੀ, ਚੌਥਾ ਕੁ ਦਿਨ ਸੰਧੂ ਸਾਹਿਬ, 9 ਕਿਲੋ ਹੈਗਾ ਜੀ।
ਅੱਜ ਚੌਥਾ ਕੁ ਦਿਨ ਬੋਲਾ,
ਆਹ ਹੁਣੇ ਆਈਆਂ ਤੁਹਾਡੇ ਅੱਗੇ ਤਾਰੀਆਂ ਇਹ ਦੋਵੇਂ।
ਠੀਕ ਆ, ਠੀਕ।
ਹਾਂਜੀ, ਨਹੀਂ ਬੋਲਾ ਮੰਨ ਲੈ, ਦੁੱਧ ਮੰਨ ਲੈ, ਚੌਥੇ ਪੰਜਾਂ ਦਿਨਾਂ ਦੀ ਸੂਈ ਆ ਜੀ।
ਲਓ ਜੀ, ਚੌ ਪੰਜਾਂ ਦਿਨਾਂ ਦਾ ਦੋਸਤੋ ਸੂਆ, ਮਗਰ ਕੱਟੀ ਆ, ਕੱਟੀ ਵੀ ਨੀਲੀ ਦੇ ਵਿੱਚ ਹੀ ਪੱਖ ਆ, ਠੀਕ ਆ। ਖੁਰ ਖੁਰ ਚਾਰੇ ਕੱਟੀ ਦੇ ਵੀ ਧੁੱਪੇ ਆ ਤੇ ਬੂਰੀ ਇਹ ਮੱਝ ਆ, ਠੀਕ ਆ ਜੀ। ਕੋਈ ਵੀਰ ਮੇਰਾ ਸਮਝ ਲੈ ਦੂਜਾ, ਕੋਈ ਸਮਝ ਲੈ ਤੀਜਾ ਸੂਆ ਸੂਈ, ਠੀਕ ਆ। ਤੇ ਬਹੁਤ ਵਧੀਆ, ਇੱਕ ਵਾਰੀ ਆ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਆ। ਤੁਹਾਨੂੰ ਵੀਰ 9 ਕਿਲੋ ਹੁਣ ਦੁੱਧ ਹੈਗਾ ਹਨਾ।
ਹਾਂਜੀ ਹਾਂਜੀ, 9 ਕਿਲੋ ਸੰਧੂ ਸਾਹਿਬ ਜੀ।
ਲਓ ਵੀ ਦੋਸਤੋ, ਇੱਕ ਬੂਰੀ ਦਾ ਪੀਸ ਜਿਹੜਾ, ਇੱਕ ਬੂਰੀ ਦਾ ਨਗ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਬੂਰੀ ਮੱਝ ਵੀ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਬੂਰੀ ਦੇ ਵਿੱਚ ਇਹ ਨੀਲੀ ਆ ਗਈ ਆ, ਠੀਕ ਹੈ ਜੀ। ਅੱਖਾਂ ਬਿੱਲੀਆਂ ਨੇ ਦੋਨੋਂ।
ਆ ਵਿਖਾਇਆ ਸੰਸਾਰ ਝੋਟੀ ਚ।
ਹਾਂ, ਚੰਗੀ ਚੋਣ ਚਾਣ ਵੀਰ ਬੂਰੀ।
ਬਸ ਸਪੈਸ਼ਲ ਜੀ ਇੱਕ ਨੰਬਰ ਚਵਾਈ ਤੋਂ, ਚਵਾਈ ਤੋਂ ਸਾਨੂੰ ਸਭ ਕੋਈ ਡੰਗਰ ਨਹੀਂ ਆਪਣਾ ਮਾੜਾ। ਆਪਾਂ ਹੁਣ ਇਸ ਹਾਂਜੀ ਆਪਾਂ ਭਾਵੇਂ 10 11 ਲੈ ਕੇ ਬੱਧੀ ਬੈਠੇ, ਚੋਣ ਛੜੀਆਂ ਮਾੜੀਆਂ ਛੜ ਲਈਆਂ ਜੀ।
ਤੇ ਕੀ ਇਹਦੀ ਡਿਮਾਂਡ ਸੋਨੂੰ ਵੀਰੇ, ਕੀ ਮੁੱਲ ਕਰਦੇ? ਹਾਂ
ਹਾਂਜੀ ਸੰਧੂ ਸਾਹਿਬ ਮੁੱਲ ਭਾਵੇਂ 80 82 ਜੋ ਮਰਜੀ, 75,000 ਦੀ ਦੇ ਦੇਈਏ।
ਹਾਂ, 75 ਦੀ, 75 ਦੀ ਦੇ ਦਿਓ, ਕਰਕੇ ਲੈਸ ਲੂਸ ਕਰਕੇ ਦਈਏ ਕਿ
ਹਾਂਜੀ ਯਾਰ ਇੱਕ ਹੋਰ ਛੋਟ 74,000 ਦੀ ਦੇ ਦਾਂਗੇ। 10 11 ਕਿਲੋ ਆਰਾਮ ਨਾਲ ਦਊ, 9 ਕਿਲੋ ਜੀ ਵੀਰ ਦੋ ਟਾਈਮ ਚੋ ਕੇ ਲੈ ਜੇ, ਤਿੰਨ ਟਾਈਮ ਲੈ, ਪੰਜਾਂ ਦਿਨਾਂ ਦੀ ਸੂਈ ਆ।
72 ਦੀ। ਠੀਕ ਹੈ ਜੀ।
ਹਾਂਜੀ
ਲਓ ਵੀ 5 ਦਿਨਾਂ ਦੀ ਸੂਈ ਹੈ ਦੋਸਤੋ, ਤੇ 75,000 ਆ, ਤੇ 75,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਮਗਰ ਕੱਟੀ ਆ, ਠੀਕ ਆ। ਇਹ ਮੱਝ ਦੋਸਤੋ ਆਪਾਂ ਤੁਹਾਨੂੰ ਦਿਖਾਤੀ ਹੈ ਪੂਰੀ, 8ਵੇਂ ਨੰਬਰ ਤੇ ਸੀਗੀ। ਇੱਕ 9ਵੇਂ ਨੰਬਰ ਤੇ ਤੁਹਾਨੂੰ ਇੱਕ ਮੱਝ ਦਿਖਾਉਣੇ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ।
ਸੰਧੂ ਸਾਹਿਬ ਜੀ ਤੀਜਾ ਮੰਨ ਲੈ ਕੋਈ ਚੌਥਾ ਮੰਨ ਲੈ, ਮੈਂ ਪਿਛਲੇ ਹਰਿਆਣੇ ਹੋਈ, ਆਪਾਂ ਇਧਰੋਂ ਲਈ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਠੀਕ ਹੈ ਜੀ। 15 ਕਿਲੋ ਮੈਂ ਦੁੱਧ ਦਿੰਦੀ ਸੀ, 12 ਕਿਲੋ ਮੈਂ ਭੇਜਾਂਗੇ ਜਿਹਨੂੰ ਜੀ।
ਆ ਕੱਦ ਬਹੁਤ ਬੜਾ ਵੱਡਾ,
ਕੱਦ ਵਜਨ ਬੜਾ ਜੀ, ਮੈਂ ਲਿੱਸੀ ਫਿੱਕੀ ਜ਼ਰੂਰ ਸਾਂਭੀ ਨਹੀਂ ਕਿਸੇ ਨੇ।
ਗੱਭਣੀ ਆ ਇਹ ਵੀ।
ਗੱਭਣ ਹੈ ਜੀ, 2 ਦਿਨ ਲੈ ਸਕਦੀ, 4 ਵੀ ਲੈ ਸਕਦੀ।
ਲੈ ਲਓ ਵੀ ਭਰਾਵੋ, ਇਹ ਗੱਭਣ ਆ, ਤਿਆਰੀ ਵਾਲੀ ਮੈਂ ਆ।
ਹਾਂਜੀ ਕੱਦ ਵਿਖਾਓ ਜੀ, ਮੈਂ ਮੇਰੇ ਹਿਸਾਬ ਨਾਲ ਮੇਰੇ ਬਰਾਬਰ ਹੀ ਹੋਈ ਪਈ ਕਰਮ।
ਬਾਕੀ ਕੱਦ ਬੁੱਤ ਆ ਪੂਰੇ ਮਨਾ ਤੇਰੇ ਤੋਂ ਵੀ ਟੱਪ ਗਈ ਆ।
ਆ ਜਾ
ਫੁੱਲ ਵੱਡੇ ਕੱਦ ਕਾਠ ਵਿੱਚ ਆ ਦੋਸਤੋ। ਥੋੜੀ ਜਿਹੀ ਕਿਤੇ ਨਾ ਕਿਤੇ ਸਾਂਭ ਸੰਭਾਲ ਚ ਏਡੇ ਪਸ਼ੂ ਦਾ ਫਰਕ ਰਹਿ ਜਾਂਦਾ ਵੀ ਜੇਕਰ ਐਡਾ ਵੱਡਾ ਪਸ਼ੂ ਆ ਤੇ ਸਾਂਭ ਸੰਭਾਲ ਵੀ ਤਕਰੀਬਨ ਪੂਰੀ ਚਾਹੀਦੀ ਆ, ਵੀ ਤਿੰਨਾਂ ਚੌਂ ਡੰਗਰਾਂ ਦੀ ਸਾਂਭ ਸੰਭਾਲ ਜਿਹੜਾ ਇੱਕ ਪਸ਼ੂ ਲੈ ਜਾਂਦਾ, ਤੇ ਬਹੁਤ ਵੱਡੇ ਕੱਦ ਬੁੱਤ ਵਿੱਚ ਆ। ਕੀ ਦੁੱਧ ਦਾ ਮਿਲਕ ਰਿਕਾਰਡ ਸੋਨੂੰ ਪਿਛਲੇ ਕੋਈ ਸੂਬੇ ਦਾ?
ਸੰਧੂ ਸਾਹਿਬ ਮਾਲਕ ਤਾਂ ਬਾਕੀ ਜਿਹਨੇ ਵੇਚਣੀਆਂ ਸਾਰੇ 15 ਹੀ ਆਂਦੇ ਹੁੰਦੇ ਜੀ, ਕੋਈ ਨਹੀਂ ਆਂਦਾ ਮੇਰੀ 12 ਵੀ ਦਿੰਦੀ ਆ, ਪਰ ਅਸੀਂ
ਹਾਂ, ਛੋਟੀਆਂ ਮੱਝਾਂ ਵੇਖ ਕੇ ਵੀ ਕਹੀ ਜਾਂਦੇ, ਪਰ ਏਡੀ ਵੱਡੀ ਮੱਝ ਵੇਖ ਕੇ ਤਾਂ ਅਗਲਾ ਕੋਈ ਭਾਵੇਂ 25 ਲੀਟਰ ਵੀ ਕਹਦੇ, ਪਰ ਅਸਲ ਦੇ ਵਿੱਚ ਚਲੋ ਭਰਿਆ ਭਾਂਡਾ ਹੈ, ਤੇ ਜਦੋਂ ਚਵਾਉਣ ਤੇ ਆਈ ਉਦੋਂ ਪਤਾ ਲੱਗੂ ਕਿੰਨਾ ਕੁ ਚਵਾਉਂਦੀ ਆ।
ਹਾਂ ਹਾਂਜੀ ਤੇ ਹਾਂਜੀ ਹਾਂਜੀ ਹਾਂ ਬਾਕੀ ਸੰਧੂ ਸਾਹਿਬ 12 ਕਿਲੋ ਏਡੀ ਮੈਂ ਨੂੰ ਕੀ ਆਂਦਾ।
ਹਾਂ, ਚਲੋ ਨਾਰਮਲ ਘੱਟ ਤੋਂ ਘੱਟ ਇੰਨਾ ਤਾਂ ਮੰਨ ਕੇ ਕੋਈ ਸੌਦਾ ਕਰ ਲੇ।
ਹਾਂਜੀ ਹਾਂ ਕੱਦ ਹੀ ਬੜਾ ਮੈਂ ਦਾ ਸੰਧੂ ਸਾਹਿਬ ਜੀ, ਇੱਕ ਰੰਗ ਸਾਂਭੀ ਨਹੀਂ ਕਿਸੇ ਨੇ, ਮੈਂ ਸਾਫ ਸੁਥਰੀ ਬੜੀ ਹੈ, ਟਿੱਪਣ ਬੜੀ ਪਾ।
ਹੈ ਵੀ ਇੱਕ ਰੰਗ ਆ ਬਿਲਕੁਲ। ਲਓ ਵੀ ਪੂਰੇ ਵੱਡੇ ਜਹਾਜ਼ ਜਿੱਡੀ ਜਿਹੜੀ ਦੋਸਤੋ ਇਹ ਮੱਝ ਆ, ਪੂਰੇ ਜਹਾਜ਼ ਜਿੱਡੀ ਮੱਝ ਆਪਾਂ ਕਹਾਂਗੇ, ਫੁੱਲ ਵੱਡੇ ਕੱਦ ਵਿੱਚ, ਸਿੰਗਲ ਹੱਡੀ ਦੀ ਤੇ ਡਾਢਾ ਕੱਦ ਕਾਠ ਆ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਕੋਈ ਵੀਰ ਗਾਂ ਬੱਚੇ ਬੁੱਚੇ ਲੈਣਾ ਚਾਹੁੰਦਾ ਤੇ ਗਾਂ ਧੀਆਂ ਇਹਦੀਆਂ ਜਿਹੜੀਆਂ ਦੋਸਤੋ ਕੋਈ ਚੰਗੇ ਕੱਦ ਕਾਠ ਦੇ ਵਿੱਚ ਪ੍ਰਗਟ ਹੋਣਗੀਆਂ। ਤੇ ਬਾਕੀ ਬਹੁਤ ਸੋਹਣੇ ਕੱਦ ਵਜਣ ਦੇ ਵਿੱਚ ਆ। ਦਿਨ ਕਿੰਨੇ ਕੁ ਲੈ ਜੂ? 8-7 ਲੈਂਦੀ ਆ।
ਸੰਧੂ ਸਾਹਿਬ 5-4 ਦਿਨ ਵੀ ਲੈ ਸਕਦੀ, ਆਈ ਹੈ ਹੁਣ ਲਾਈ ਹੈ, ਅਜੇ ਰੱਸੇ ਰੁੱਸੇ ਸਾਰੇ ਉਹ ਪਿਛਲੇ ਘਰ ਦੇ ਵਿਚਾਰੀ ਨੂੰ ਪਏ।
ਅੱਛਾ, ਤੇ ਇਹ ਸੋਨੂੰ ਆਪਾਂ ਅੱਜ ਕਿੰਨੇ ਦੀ ਦੇ ਦਾਂਗੇ?
ਸੰਧੂ ਸਾਹਿਬ ਜੇ ਸੂਈ ਹੁੰਦੀ ਫਿਰ 85 90 ਦੀ ਦੇਣੀ, 75,000 ਦੀ ਮੈਂ ਦੇ ਦਾਂ।
ਹਾਂ, 75,000 ਦੀ।
ਹਾਂਜੀ
ਲਓ ਜੀ, ਫੁੱਲ ਵੱਡੇ ਕੱਦ ਹਾਈਟ ਦੇ ਵਿੱਚ ਆ ਦੋਸਤੋ, 75,000 ਦੇ ਵਿੱਚ ਤੁਹਾਨੂੰ ਇਹ ਗੱਭਣ ਮੱਝ ਮਿਲ ਜੂਗੀ। ਤੇ ਚਾਹਵਾਨ ਵੀਰ ਤੁਸੀਂ ਜਿਹੜਾ ਸੰਪਰਕ ਕਰ ਲਿਓ ਵੀਰ ਸੋਨੂ ਦੇ ਨਾਲ। ਤੇ ਬੈਕ ਸਾਈਡ ਤੋਂ ਤੁਸੀਂ ਵੇਖ ਸਕਦੇ ਜੇ ਵੀ ਲਾਹੇ ਬਣਾਏ ਪਈ ਆ ਕਰਮਾਂ ਵਾਲੀ, ਪੱਧਰ ਵਿਖਾਲਾ, ਕੋਈ ਵਾਲ ਛਲ ਨਹੀਂ ਹੈਗਾ ਗਾ ਵੀ ਸ਼ਾਇਦ ਕੋਈ ਬਾਈ ਆ ਜਾਂ ਨੱਕਾ ਹੈ, ਠੀਕ ਆ ਜੀ। ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ।
ਇੱਧਰ ਬੰਦ।
ਸੋ ਦੋਸਤੋ, ਫਿਲਹਾਲ ਇਹ 9 ਨਗ ਸੀਗੇ ਅੱਜ ਵੀਰ ਸੋਨੂ ਦੇ ਕੋਲ, ਤੇ ਨੌਵਾਂ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਹੈ, ਜਿਨ੍ਹਾਂ ਦੇ ਵਿੱਚੋਂ 8 ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ।
ਫੜ ਫੜ।
ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਮੱਝ ਵਿਖਾਈ ਹੈ ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਇਹ ਗੱਭਣ ਆ, ਠੀਕ ਆ। ਤੇ ਬਾਕੀ ਪਸ਼ੂ ਚੰਗੇ ਆ, ਇਸੇ ਤਰ੍ਹਾਂ ਪਸ਼ੂ ਕੋਈ 8-7 ਨਗ, 8-10 ਨਗ ਜਿਹੜੇ ਇਸ ਕਿੱਲੇ ਤੇ ਇਸ ਫਾਰਮ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਤੇ ਬਾਕੀ ਤੁਸੀਂ ਇੱਥੇ ਆਣ ਕੇ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਜਿਹੜਾ ਦੋਸਤੋ ਰੱਖ ਲਿਓ, ਠੀਕ ਆ ਜੀ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਸੋਨੂੰ ਵੀਰ, ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਿਓ।
ਸੰਸਾ ਨੰਬਰ 98559 17707, 99150 16213, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ ਜੀ,
ਠੀਕ ਹੈ, ਜੋਗੇ ਵਾਲੇ ਰੋਡ ਤੇ ਆਪਣਾ ਘਰ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ,
ਹਰ ਵੇਲੇ ਆਪਣੇ ਕੋਲ 8, 9, 10 ਡੰਗਰ ਖੜੇ ਹੀ ਹੁੰਦੇ ਆ। ਠੀਕ ਹੈ ਜੀ।
ਠੀਕ ਹੈ ਜੀ।
ਥੋੜੀ ਲੇਬਰ ਦੀ ਸਮੱਸਿਆ ਨਹੀਂ ਤੇ ਡੰਗਰ ਤੋਂ ਜੀ ਆਪਾਂ ਵਾਧੂ ਕਰ ਛੱਡੀਏ।
ਆ ਹੋਰ ਕੋਈ ਗੱਲਬਾਤ ਸੁਣਾ ਦੇ, ਕੋਈ ਗੱਲਬਾਤ, ਕੋਈ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਕੋਈ ਗੱਲਬਾਤ ਸੁਣਾ ਦੇ।
ਕਿਰਪਾ ਮਹਾਰਾਜ ਦੀ ਬਸ। ਨਹੀਂ ਗੱਲ ਵਾ ਤਜਰਬੇ ਜੀ ਆਪਣੇ ਤਾਂ ਸਾਰੇ ਸਿਆਣੇ ਹੀ ਹੈ ਜੀ, ਹਜੇ ਆਪਾਂ ਤਾਂ ਸਿੱਖਦੇ ਹੀ ਪਏ ਆ ਜੀ।
ਅੱਛਾ ਅੱਛਾ, ਲਓ ਵੀ ਭਰਾਵੋ, ਐਵਰੀ ਟਾਈਮ ਜਿਹੜੇ ਨਗ ਜਿਹੜੇ 8-7 ਨਗ ਵੀਰ ਸੋਨੂ ਦੇ ਕੋਲ ਮੌਜੂਦ ਹੁੰਦੇ ਆ।
ਹਾਂ ਹਾਂਜੀ, ਜੋ ਸਿੱਖ
ਪਿੰਡ ਚੋਟੀਆਂ ਧਰਮਕੋਟ 15-16 ਕਿਲੋਮੀਟਰ ਦੀ ਦੂਰੀ ਆ, ਫਤਿਹਗੜ੍ਹ ਪੰਜਤੂਰ ਅੱਡਾ ਲੱਗਦਾ, ਠੀਕ ਆ ਜੀ। ਤੇ ਜੋਗੇ ਵਾਲਾ ਤਕਰੀਬਨ 5 ਕਿਲੋਮੀਟਰ ਦੀ ਦੂਰੀ ਆ।
ਜੀਰਾ ਸ਼ਹਿਰ ਵੀ ਆਪਾਂ 13 14 ਕਿਲੋਮੀਟਰ ਹੈ ਜੀ।
ਆ ਬਿਲਕੁਲ ਜੀ, ਸਾਰੇ ਪਾਸਿਓਂ ਆ।
ਹਾਂਜੀ, ਠੀਕ ਹੈ ਜੀ। ਬਰਨਾਲੇ ਵੱਲੋਂ, ਮੋਗੇ ਵੱਲੋਂ ਵੀਰ ਆਉਂਦੇ ਕੋਟ ਵਾਲੇ। ਹਾਂਜੀ,
ਹਾਂਜੀ ਹਾਂਜੀ। ਤੇ ਗਿੱਦੜ ਪਿੰਡੀ ਵਾਲੀ ਸਾਈਡ ਤੋਂ ਕੋਈ ਦੁਆਬੇ ਤੋਂ ਆ ਰਿਹਾ ਵੀਰ, ਤੇ ਗਿੱਦੜ ਪਿੰਡੀ ਵਾਲਾ ਪੁਲ ਟੱਪ ਕੇ ਦੋਸਤੋ ਅੱਗੇ ਕਸੂਆਣਾ ਮੋੜ ਆ, ਤੇ ਤਕਰੀਬਨ ਉਸ ਤੋਂ ਅਗਲੇ ਬੰਨਾ ਜਿਹੜਾ ਜੋਗੇ ਵਾਲਾ ਅੱਡਾ ਆਉਂਦਾ, ਜੋਗੇ ਵਾਲੇ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਧਰਮਕੋਟ ਨੂੰ ਜਾਂਦੀ ਆ ਫਤਿਹਗੜ੍ਹ ਪੰਜਤੂਰ ਵਾਇਆ, ਠੀਕ ਆ ਜੀ। ਤੇ ਫਤਿਹਗੜ੍ਹ ਪੰਜਤੂਰ ਵਿਜ਼ਿਟ ਕਰਨ ਤੋਂ ਪਹਿਲਾਂ ਹੀ 1 ਕਿਲੋਮੀਟਰ ਸੜਕ ਦੇ ਉੱਪਰ ਵੀਰ ਸੋਨੂ ਉਹਨਾਂ ਦੇ ਘਰ ਆ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।